ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰਮੁਖ ਬਿਰਲੇ ਕਿਨੈ ਚਖ ਡੀਠੀ। ਅੰਤਰ ਪ੍ਰਗਾਸ ਮਹਾਰਸ ਪੀਵੈ, ਦਰ ਸੱਚੈ ਸ਼ਬਦ ਬਜਾਵਣਿਆ। ਹਉ ਵਾਰੀ ਜਿਉ ਵਾਰੀ, ਗੁਰ ਚਰਨੀ ਚਿਤ ਲਾਵਣਿਆ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਰਹਾਉ। ਤੇਰਾ ਸੱਚੇ ਕਿਨੇ ਅੰਤ ਨਾ ਪਾਇਆ, ਗੁਰ ਪ੍ਰਸਾਦ ਕਿਨੈ ਬਿਰਲੇ ਚਿਤ ਲਾਇਆ। ਤੁਧ ਸਲਾਹ ਨਾ ਰਜਾ ਕਬਹੂ, ਸੱਚੇ ਨਾਵੈ ਕੇ ਅੰਤ ਨਾ ਪਾਇਆ। ਤੁਧ ਸਾਲਾਹ ਨਾ ਰਜਾ ਕਬਹੂ, ਸੱਚੇ ਨਾਵੈ ਕੀ ਭੁਖ ਲਾਵਣਿਆ। ਏਕੋ ਵੇਖਾਂ ਅਵਰ ਨਾ ਬੀਆ, ਗੁਰ ਪ੍ਰਸਾਦੀ ਅੰਮ੍ਰਿਤ ਪੀਆ। ਗੁਰ ਕਾ ਸ਼ਬਦ ਤਿਖਾ ਨਿਵਾਰੀ, ਸਹਜੇ ਸੂਖ ਸਮਾਵਣਿਆ। ਰਤਨ ਪਦਾਰਥ ਪਲਰ ਤਿਆਗੈ, ਮਨ ਮੁਖ ਅੰਧਾ ਦੂਜੈ ਭਾਇ ਲਾਗੈ। ਜੋ ਬੀਜੈ ਸੋਈ ਫਲ ਪਾਏ, ਸੁਪਨੈ ਸੁਖ ਨਾ ਪਾਵਣਿਆ। ਆਪਣੀ ਕਿਰਪਾ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਮਨ ਵਸਾਏ। ਅਨਦਿਨ ਸਦਾ ਰਹੈ ਭੈ ਅੰਦਰ, ਭੈ ਮਾਰ ਭਰਮ ਚੁਕਾਵਣਿਆ।
ਭਰਮ ਚੁਕਾਇਆ ਸਦਾ ਸੁਖ ਪਾਇਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਅੰਤਰ ਨਿਰਮਲ ਨਿਰਮਲ ਬਾਣੀ, ਹਰ ਗੁਣ ਸਹਜੇ ਗਾਵਣਿਆ। ਸਿਮਰਤ ਸਾਸਤ ਵੇਦ ਬਖਾਣੈ, ਭਰਮੇ ਭੂਲਾ ਤਤ ਨਾ ਜਾਣੈ। ਬਿਨ ਸਤਿਗੁਰ ਸੇਵੇ ਸੁਖ ਨਾ ਪਾਏ, ਦੁਖੋ ਦੁਖ ਕਮਾਵਣਿਆ। ਆਪ ਕਰੇ ਕਿਸ ਆਖੈ ਕੋਈ, ਆਖਣ ਜਾਈਐ ਜੇ ਭੂਲਾ ਹੋਈ। ਨਾਨਕ ਆਪੇ ਕਰੇ ਕਰਾਏ, ਨਾਮੇ ਨਾਮ ਸਮਾਵਣਿਆ। ਆਪ ਕਰੇ ਕਿਸ ਆਖੈ ਕੋਈ, ਆਖਣ ਜਾਈਐ ਜੇ ਭੁੱਲਾ ਹੋਈ। ਨਾਨਕ ਆਪੇ ਕਰੇ ਕਰਾਏ, ਨਾਮੇ ਨਾਮ ਸਮਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 113 ਅਤੇ 114 ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦੇ ਰਹਾਉ ਦੇ ਬੰਦ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਹਉ ਵਾਰੀ ਜੀਉ ਵਾਰੀ ਗੁਰ ਚਰਨੀ ਚਿੱਤ ਲਾਵਣਿਆ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਬਲਿਹਾਰਨੇ ਜਾਂਦੀ ਆ। ਕਿਹਨਾਂ ਦੇ ਕੋਲੋਂ? ਕਹਿੰਦੇ ਗੁਰ ਚਰਨੀ ਚਿੱਤ ਲਾਵਣਿਆ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਨਾਲ ਚਿੱਤ ਲਾਇਆ। ਹੁਣ ਗੁਰੂ ਦੇ ਚਰਨ ਕੀ, ਆਪਾਂ ਕਈ ਵੇਲੇ ਵਿਚਾਰ ਸਾਂਝੀ ਕੀਤੀ ਹੈ। ਗੁਰੂ ਦੇ ਚਰਨ ਹਨ ਗੁਰੂ ਕਾ ਸ਼ਬਦ, ਗੁਰੂ ਦਾ ਨਾਮ। ਜਿਹੜਾ ਨੇ ਇੱਥੇ ਹੁਣ ਸ਼ਬਦ ਆਪਣੇ ਚਿੱਤ ਦੇ ਵਿੱਚ ਵਸਾਉਣਾ ਕੀਤਾ ਹੈ, ਚਿੱਤ ਦੇ ਵਿੱਚ ਵਸਾਇਆ ਹੈ। ਹਉ ਵਾਰੀ ਜੀਉ ਵਾਰੀ ਗੁਰ ਚਰਨੀ ਚਿੱਤ ਲਾਵ। ਕਿਉਂਕਿ ਜਦੋਂ ਸ਼ਬਦ ਨੂੰ ਹਿਰਦੇ ਵਿੱਚ ਵਸਾਉਂਦੇ ਹਾਂ, ਪੜ੍ਹਨਾ ਵੀ ਮੁਬਾਰਕ ਹੈ, ਸੁਣਨਾ ਵੀ ਮੁਬਾਰਕ ਹੈ, ਪਰ ਜਦੋਂ ਅਸੀਂ ਪੜ੍ਹੇ ਹੋਏ ਨੂੰ, ਸੁਣੇ ਹੋਏ ਨੂੰ ਮਨ ਦੇ ਵਿੱਚ ਵਸਾਉਂਦੇ ਹਾਂ, ਉਹਦੇ ਨਾਲ ਹੀ ਸਾਡੇ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ। ਸਭ ਕਹਿੰਦੇ ਸਤਿਗੁਰ ਹੈ ਅੰਮ੍ਰਿਤ ਸਰ ਸਾਚਾ। ਸਤਿਗੁਰੂ ਜੋ ਹੈ ਨਾ, ਅੰਮ੍ਰਿਤ ਦਾ ਸੋਮਾ ਹੈ ਔਰ ਸਦਾ ਥਿਰ ਰਹਿਣ ਵਾਲਾ ਹੈ। ਮਨ ਨਾਵੈ ਮੈਲ ਚੁਕਾਵਣਿਆ, ਜਿਹੜਾ ਮਨ ਕਰਕੇ ਨਹਾਉਂਦਾ ਹੈ। ਹੁਣ ਸਰੀਰ ਨੂੰ ਮੈਲ ਲੱਗੀ ਆ ਤੇ ਆਪਾਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਸਰੀਰ ਦੀ ਮੈਲ ਨੂੰ ਉਤਾਰਦੇ ਹਾਂ, ਤੇ ਮੈਲ ਜਿਹੜੀ ਮਨ ਦੀ ਹੈ ਨਾ, ਤੇ ਬਾਹਰ ਤੀਰਥਾਂ ਤੇ ਨਹਾਉਣ ਦੇ ਨਾਲ ਲੋਕਾਂ ਨੇ ਆਖਿਆ ਉਤਰ ਜਾਏਗੀ। ਸਤਿਗੁਰੂ ਕਹਿੰਦੇ ਨਹੀਂ, ਕਹਿੰਦੇ ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬੈਕੁੰਠ ਨਾ ਜਾਣਾ। ਆ ਲੋਕੀ ਕਹਿਣਗੇ ਵੀ ਚੰਗਾ ਤੀਰਥ ਇਸ਼ਨਾਨੀ ਹੈ, ਲੋਕ ਪਤੀਨੇ ਕਛੂ ਨਾ ਹੋਈਏ ਨਾਹੀ RAM ਇਹ ਆਨਾ। ਮਨ ਨੂੰ ਨਲਾਉਣਾ ਹੈ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣ। ਜਦੋਂ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਵਸਾਉਂਦਾ, ਰੋਜ਼ ਆਪਾਂ ਸ਼ਬਦ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਗਾਵੀਐ ਸੁਣੀਏ ਮਨ ਰਖੀਏ ਭਾਉ। ਸਤਿਗੁਰੂ ਕਿਰਪਾ ਕਰਦੇ ਆ, ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਆ, ਜਿਨ੍ਹਾਂ ਨੇ ਗਾਇਆ, ਜਿਨ੍ਹਾਂ ਨੇ ਸੁਣਿਆ ਔਰ ਜਿਨ੍ਹਾਂ ਨੇ ਮਨ ਦੇ ਵਿੱਚ ਵਸਾ ਲਿਆ, ਤੇ ਅੰਦਰੋਂ ਵਿਕਾਰਾਂ ਦੀ ਮੈਲ ਉਤਰਨੀ ਸ਼ੁਰੂ ਹੋ ਗਈ। ਐਸਾ ਕੋਈ ਸਾਬਣ ਨਹੀਂ ਬਣਿਆ ਕਿ ਜਿਹਦੇ ਨਾਲ ਅੰਦਰ ਧੋਤਾ ਜਾਏ, ਕਿਉਂਕਿ ਮੈਲ ਅੰਦਰ ਹੈ ਤੇ ਉਹਨੂੰ ਧੋਣ ਦਾ ਸਾਧਨ ਵੀ ਅੰਦਰ ਹੈ। ਸਤਿਗੁਰੂ ਕਹਿੰਦੇ ਜਦੋਂ ਸੁਣਾਂਗੇ ਨਾ, ਸੁਣ ਕੇ ਮਨ ਲਾਵਾਂਗੇ ਤੇ ਅੰਦਰ ਹੀ ਇਸ਼ਨਾਨ ਹੋ ਜਾਏਗਾ, ਬਾਹਰ ਭਟਕਣ ਦੀ ਜ਼ਰੂਰਤ ਨਹੀਂ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ। ਅੰਦਰੋਂ ਮੈਲ ਉਤਰ ਗਈ ਤੇ ਮੈਂ ਖਤਮ ਹੋ ਜਾਏਗੀ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਤੇ ਵੀ ਸਮਝ ਆਏ ਬਿਨ ਗੁਣ ਕੀਤੇ ਭਗਤ ਨਾ ਹੋਏ। ਤੇ ਭਗਤ ਦਾ ਅਰਥ ਹੈ ਭਗਤੀ। ਸਤਿਗੁਰੂ ਕਹਿੰਦੇ ਜਿਹੜੇ ਆਪਣੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਸ਼ਬਦ ਨੂੰ ਵਸਾ ਲੈਂਦੇ ਆ, ਹਉ ਵਾਰੀ ਜਿਉ ਵਾਰੀ ਗੁਰ ਚਰਨੀ ਚਿਤ ਲਾਵਣੇ।
ਹੁੰਦਾ ਨਾ, ਜੇ ਹੁਣ ਆਪਾਂ ਇੱਕ ਘੰਟਾ ਬੈਠ ਕੇ ਕੀਰਤਨ ਸੁਣਿਆ, ਕਥਾ ਸੁਣੀ, ਜੇ ਤੁਸੀਂ ਕਿਸੇ ਪ੍ਰੇਮੀ ਨੂੰ ਪੁੱਛ ਲਓ, ਜਿਹੜੇ ਠੀਕ ਆ ਭਾਗਾਂ ਵਾਲੇ ਜਿਹੜੇ ਮਨ ਦੇ ਵਿੱਚ ਵਸਾ ਲੈਂਦੇ ਸ਼ਬਦ ਨੂੰ, ਨਹੀਂ ਤਾਂ ਕਾਫੀ ਪਰਸੈਂਟ ਬਾਹਰ ਜਾ ਕੇ ਭੁੱਲ ਜਾਂਦੇ ਆ। ਤੇ ਹੁਣ ਬਾਣੀ ਵੀ ਉੱਦਾਂ ਦੀ ਹੋ ਗਈ, ਜੋ ਅਸੀਂ ਉਹੀ ਸੁਣਨਾ ਚਾਹੁੰਦੇ ਹਾਂ ਜੋ ਸਾਡੇ ਕੰਨ ਸਾਨੂੰ ਚੰਗੇ ਤਰ੍ਹਾਂ ਉਸ ਗੱਲ ਨੂੰ ਪ੍ਰਵਾਨ ਕਰ ਲੈਂਦੇ। ਜਿੱਦਾਂ ਉਹ ਰਾਗੀ ਜਥੇ ਹੁੰਦੇ, ਚਿੱਟਾਂ ਲਿਖ ਲਿਖ ਕੇ ਦਿੱਤੀਆਂ ਜਾਂਦੀ, ਆਹ ਸ਼ਬਦ ਸੁਣਾਓ, ਆਹ ਬਾਕੀ ਸ਼ਬਦ ਕਿਹੜੇ ਆ? ਕਿਸੇ ਨੇ ਨਹੀਂ ਅੱਜ ਕਿਹਾ ਕਿ ਪਰਚੀ ਲਿਖ ਕੇ ਦਿੱਤੀ ਹੁਣ ਵੀ ਇਹ ਵੀ ਸੁਣਾ ਦਿਓ ਸ਼ਬਦ ਕਿ ਜਿੱਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਕਿਸੇ ਨੇ ਲਿਖ ਕੇ ਦਿੱਤਾ ਸ਼ਬਦ? ਕਿਉਂਕਿ ਸੁਣਨਾ ਵੀ ਅਸੀਂ ਉਹ ਚਾਹੁੰਦੇ ਹਾਂ ਤੇ ਜੋ ਸਾਡਾ ਮਨ ਕਬੂਲ ਕਰਦਾ। ਤੇ ਸਤਿਗੁਰੂ ਕਹਿੰਦੇ ਜਦੋਂ ਸ਼ਬਦ ਵਿੱਚ ਚਿੱਤ ਲਾਏਗਾ ਤੇ ਬਾਕੀ ਬਾਣੀ ਤਾਂ ਸਾਰੀ ਬਾਣੀ ਸਰਬ ਰੋਗ ਕਾ ਔਖਦ ਨਾਮ, ਬਾਣੀ ਤਾਂ ਸਾਰੀ ਮਿਸ਼ਰੀ ਆ, ਜਿੱਧਰੋਂ ਚੱਖੋਗੇ ਮਿਠਾਸ ਹੀ ਮਿਠਾਸ। ਤੇ ਵੰਡੀਆਂ ਪਾ ਦਿੱਤੀਆਂ ਗਈਆਂ, ਦੁੱਖ ਭੰਜਣੀ ਹੈ, ਇਹ ਸੁੱਖਾਂ ਦੇ ਸ਼ਬਦ ਹੈ, ਇਹ ਆਨੰਦ ਕਾਰਜ ਦੇ ਸ਼ਬਦ ਹੈ, ਭੋਗ ਦੇ ਸ਼ਬਦ ਹੈ, ਇਹਦੇ ਵਿੱਚ ਵੰਡੀਆਂ ਕਰ ਦਿੱਤੀਆਂ ਗਈਆਂ। ਤੇ ਬਾਣੀ ਤਾਂ ਸਾਰੀ ਸਤਿਗੁਰ ਦੀ ਬਾਣੀ, ਪ੍ਰਭ ਕੀ ਸਭ ਕੋ ਬੋਲੇ, ਸਾਰੇ ਬੋਲਦੇ ਆ, ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਬਾਣੀ ਸਾਰਿਆਂ ਨੂੰ ਉਪਦੇਸ਼ ਸਾਂਝਾ ਬਖਸ਼ਿਸ਼ ਕਰ ਰਹੀ ਹੈ। ਤੇ ਜਦੋਂ ਸਤਿਗੁਰੂ ਦੇ ਇਸ ਸਰੋਵਰ ਦੇ ਵਿੱਚ, ਇਹ ਸਰੋਵਰ ਹੈ, ਤੇ ਨਹਾਵਾਂਗੇ ਨਾ ਮਨ ਕਰਕੇ, ਜਿੱਦਾਂ ਗੁਰੂ ਸਾਹਿਬ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗਾ, ਪ੍ਰਭ ਬਾਣੀ ਸ਼ਬਦ ਸੁਭਾਗਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਤੇ ਇਹਨੂੰ ਸ਼ਬਦ ਨੂੰ ਹਿਰਦੇ ਵਿੱਚ ਵਸਾਉਣਾ। ਸਭ ਕਹਿੰਦੇ ਜਿਨ੍ਹਾਂ ਨੇ ਵਸਾ ਲਿਆ ਉਹਨਾਂ ਤੋਂ ਮੈਂ ਸਦਕੇ ਜਾਂਦਾ ਹਾਂ। ਹਉ ਵਾਰੀ ਜਿਉ ਵਾਰੀ ਗੁਰ ਚਰਨੀ ਚਿਤ ਲਾਵਣਿਆ, ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ ਰਹਾਉ। ਅੰਮ੍ਰਿਤ ਬਾਣੀ ਗੁਰ ਕੀ ਮੀਠੀ। ਹੁਣ ਸਤਿਗੁਰੂ ਜਵਾਬ ਵੀ ਦਿੱਤਾ ਬਾਣੀ ਦੇ, ਕਹਿੰਦੇ ਅੰਮ੍ਰਿਤ ਬਾਣੀ ਹੈ, ਆਤਮਿਕ ਜੀਵਨ ਦੇਣ ਵਾਲੀ ਬਾਣੀ ਹੈ ਔਰ ਮਿੱਠੀ ਹੈ। ਹੁਣ ਮਿੱਠੇ ਦਾ ਤੁਸੀਂ ਕਿਸੇ ਨੂੰ ਵਿਆਖਿਆ ਕਰਕੇ ਦੱਸਦੇ ਹੋ, ਉਹਨੂੰ ਸਵਾਦ ਥੋੜ੍ਹੇ ਆਉਣਾ, ਜਾਂ ਮਿੱਠਾ ਦਿਖਾ ਦਿਓ ਤਾਂ ਵੀ ਉਹਨੂੰ ਸਵਾਦ ਨਹੀਂ ਆਉਣਾ। ਤੇ ਸਵਾਦ ਤਾਂ ਤਾਂ ਆਉਣਾ ਜਦੋਂ ਖਾਏਗਾ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਪਰ ਸਤਿਗੁਰ ਕਹਿੰਦੇ ਗੁਰਮੁਖ ਵਿਰਲੇ ਕਿਨੇ ਚੱਖ ਡਿਠੀ। ਤੇ ਜਿੱਦਣ ਇਹ ਭਾਵਨਾ ਸਤਿਗੁਰ ਨੇ ਤਾਂ ਆਖਿਆ ਨਾ ਬਾਣੀ ਸਾਰਾ, ਜਿੱਦਣ ਅਸੀਂ ਆਪ ਖੁਦ ਬਾਣੀ, ਮੈਂ ਹਮੇਸ਼ਾ ਬੇਨਤੀ ਕਰਦਾ, ਉੱਧਰ ਸਾਨੂੰ ਸਮਝ ਆਉਣੀ ਹੈ ਜਿੱਦਣ ਅਸੀਂ ਖੁਦ ਬਾਣੀ ਪੜ੍ਹਨ ਲੱਗ ਗਏ।
ਖੁਦ ਬਾਣੀ ਪੜ੍ਹੀ। ਤੇ ਉਹ ਤਾਂ ਗੁਰੂ ਸਾਹਿਬ ਨੇ ਉਸ ਪਰੰਪਰਾ ਨੂੰ ਖਤਮ ਕੀਤਾ ਸੀ ਵੀ ਕੀਤਾ ਕਰਾਇਆ ਪਾਠ, ਤੇ ਨਾ ਕਿਸੇ ਨੇ ਸੁਣਿਆ ਤੇ ਨਾ ਕਿਸੇ ਨੇ ਕੀਤਾ, ਤੇ ਤੁਹਾਨੂੰ ਹੁਕਮਨਾਮਾ ਵੀ ਆ ਜਾਏਗਾ WhatsApp ਦੇ ਉੱਪਰ, ਤੇ ਨਾ ਪੜ੍ਹਿਆ ਨਾ ਸੁਣਿਆ। ਤੇ ਫਰਕ ਤਾਂ ਤਾਂ ਹੀ ਪੈਣਾ ਨਾ ਜਿਨ੍ਹਾਂ ਨੇ ਚੱਖ ਦਿੱਤੀ, ਜਿਨ੍ਹਾਂ ਨੇ ਇਸ ਬਾਣੀ ਨੂੰ ਸਮਝਿਆ। ਗੁਰਮੁਖ ਬਿਰਲੇ ਕਿਨੇ ਚੱਖ ਡਿੱਠੀ, ਤੇ ਜਿਨ੍ਹਾਂ ਨੇ ਚੱਖੀ ਆ ਨਾ, ਜਿਨ੍ਹਾਂ ਨੇ ਬਾਣੀ ਨੂੰ ਸਮਝਿਆ, ਬਾਣੀ ਤੋਂ ਸਮਝ ਲਈ, ਅੰਤਰ ਪ੍ਰਗਾਸ, ਇੱਥੇ ਅੰਤਰ ਦੇ ਰਾਰੇ ਨੂੰ ਸਿਹਾਰੀ, ਉਹਨਾਂ ਦੇ ਅੰਦਰ ਪ੍ਰਕਾਸ਼ ਹੋ ਜਾਂਦਾ, ਚਾਨਣ ਹੋ ਜਾਂਦਾ। ਮਹਾ ਰਸ ਪੀਵੈ ਦਰ ਸੱਚੇ ਸ਼ਬਦ ਬਜਾਵਣਿਆ, ਉਹ ਪ੍ਰਮਾਤਮਾ ਦੇ ਦਰ ਤੇ ਸੋਭਦੇ ਆ ਤੇ ਸ਼ਬਦ ਵਿੱਚ ਲੀਨ ਰਹਿੰਦੇ ਆ। ਹਉ ਵਾਰੀ ਜਿਉ ਵਾਰੀ ਗੁਰ ਚਰਨੀ ਚਿਤ ਲਾਵਣਿਆ, ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਰਹਾਉ। ਤੇਰਾ ਸੱਚੇ ਕਿਨੇ ਅੰਤ ਨਾ ਪਾਇਆ। ਹੇ ਪਰਮੇਸ਼ਰ ਜੀ, ਕੋਈ ਤੇਰਾ ਅੰਤ ਨਹੀਂ ਜਾਣ ਸਕਦਾ। ਇਹ ਤਾਂ ਹੁਣ ਆਪਾਂ ਸੁਣ ਸੁਣ ਕੇ ਕਹੀ ਜਾਂਦੇ, ਸੁਣ ਵੱਡਾ ਆਖੇ ਸਭ ਕੋਇ, ਕੇਵਡ ਵੱਡਾ ਡੀਠਾ ਹੋਏ। ਹਾਂ, ਇੱਕ ਗੱਲ ਹੋ ਸਕਦੀ ਹੈ, ਸਭ ਕਹਿੰਦੇ ਕੀਮਤ ਪਾਏ ਨਾ ਕਿਹਾ ਜਾਏ, ਪਰ ਕਹਿੰਦੇ ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹ ਇੱਕ ਦਿਨ ਤੇਰੇ ਵਿੱਚ ਸਮਾ ਜਾਣਗੇ, ਲੀਨ ਹੋ ਜਾਣਗੇ, ਪਰ ਜਿਹੜੇ ਮਨ ਕਰਕੇ ਕਹਿਣ। ਤੇ ਸਤਿਗੁਰੂ ਕਹਿੰਦੇ ਤੇਰਾ ਸੱਚੇ ਕਿਨੇ ਅੰਤ ਨਾ ਪਾਏ। ਇਹ ਵੀ ਤਾਂ ਕੋਈ ਬਿਰਲਾ ਹੀ ਜਾਣਦਾ ਵੀ ਉਹ ਪ੍ਰਮਾਤਮਾ ਬੇਅੰਤ ਹੈ। ਤੂੰ ਬੇਅੰਤ ਕੋ ਬਿਰਲਾ ਜਾਣ। ਇਹ ਵੀ ਤਾਂ ਕੋਈ ਬਿਰਲਾ ਹੀ ਜਾਣਦਾ ਵੀ ਤੂੰ ਬੇਅੰਤ ਹੈ। ਲੋਕੀ ਕਹਿੰਦੇ ਰੱਬ ਦਾ ਕੀ ਪਾਉਣਾ, ਇੱਥੋਂ ਚੁੱਕਣਾ ਤੇ ਇੱਥੇ ਲਾਉਣਾ। ਤੇ ਸਤਿਗੁਰ ਕਹਿੰਦੇ ਨਹੀਂ, ਤੇਰਾ ਸੱਚੇ ਕਿਨੇ ਅੰਤ ਨਾ ਪਾਇਆ, ਗੁਰ ਪ੍ਰਸਾਦ ਕਿਨੇ ਵਿਰਲੇ ਚਿਤ ਲਾਇਆ। ਗੁਰੂ ਦੀ ਕਿਰਪਾ ਨਾਲ ਕਿਸੇ ਬਿਰਲੇ ਨੇ ਹੀ ਮਨ ਉਹਦੇ ਨਾਲ ਜੋੜਿਆ। ਤੁਧ ਸਲਾਹ ਨਾ ਰੱਜੈ ਕਬਹੂ, ਉਹ ਫਿਰ ਤੈਨੂੰ ਸਲਾਹੁੰਦੇ ਆ, ਕਦੇ ਰੱਜਦੇ ਨਹੀਂ ਹਨ। ਸੱਚੈ ਨਾਵੈ ਕੀ ਭੁੱਖ ਲਾਵਣਿਆ, ਉਹਨਾਂ ਦੇ ਅੰਦਰ ਫਿਰ ਹਮੇਸ਼ਾ ਹੀ ਨਾਮ ਦੀ ਭੁੱਖ ਲੱਗਦੀ ਹੈ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਸਾਚੇ ਨਾਮ ਕੀ ਲਾਗੈ ਭੂਖ। ਏਕੋ ਵੇਖਾ ਅਵਰ ਨਾ ਬੀਆ। ਫਿਰ ਉਹ ਜਿਹੜਾ ਮਨ ਦੇ ਵਿੱਚ ਸ਼ਬਦ ਨੂੰ ਵਸਾ ਲੈਂਦਾ, ਗੁਰ ਚਰਨੀ ਚਿਤ ਲਾਵਣਿਆਂ ਵਾਲੀ ਅਵਸਥਾ ਬਣ ਜਾਂਦੀ, ਉਹ ਇੱਕ ਨੂੰ ਦੇਖਦਾ ਫਿਰ। ਏਕੋ ਵੇਖਾਂ ਅਵਰ ਨਾ ਬੀਆ, ਗੁਰ ਪ੍ਰਸਾਦੀ ਅੰਮ੍ਰਿਤ ਪੀਆ, ਉਹਨੇ ਗੁਰੂ ਦੀ ਕਿਰਪਾ ਦੇ ਨਾਲ ਇਸ ਅੰਮ੍ਰਿਤ ਨੂੰ ਪ੍ਰਾਪਤ ਕੀਤਾ। ਗੁਰ ਕਾ ਸ਼ਬਦ ਤਿਖਾ ਨਿਵਾਰੀ, ਤੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਹ ਆਪਣੀ ਪਿਆਸ ਨੂੰ ਖਤਮ ਕਰ ਲੈਂਦਾ ਹੈ। ਸਹਿਜੇ ਸੂਖ ਸਮਾਵਣਿਆ, ਆਤਮਿਕ ਅਡੋਲਤਾ ਦੇ ਵਿੱਚ ਉਹ ਸੁੱਖ ਦੇ ਵਿੱਚ ਲੀਨ ਹੋ ਜਾਂਦਾ ਹੈ। ਰਤਨ ਪਦਾਰਥ ਪੱਲਰ ਤਿਆਗੈ। ਹੁਣ ਐਸੇ ਵੀ ਲੋਕ ਆ, ਸਤਿਗੁਰੂ ਕਹਿੰਦੇ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਰਤਨ ਹੈ ਪਰ ਉਹਨੂੰ ਪੱਲਰ ਸਮਝਦੇ ਆ। ਜਿੱਦਾਂ ਉਹ ਦਾਣੇ ਕੱਢ ਲਏ, ਬਾਕੀ ਚੀਜ਼ ਜਿਹੜੀ ਆ ਜਾਂ ਪਰਾਲੀ ਕਹਿ ਦਿੰਦੇ ਆਪਾਂ, ਸਤਿਗੁਰੂ ਕਹਿੰਦੇ ਉਹ ਸਮਝਦੇ ਇਸ ਤਰ੍ਹਾਂ ਸਮਝਦੇ ਆ, ਰਤਨ ਪਦਾਰਥ ਪੱਲਰ ਤਿਆਗੈ, ਕਿਉਂਕਿ ਮਨਮੁਖ ਅੰਧਾ ਦੂਜੈ ਭਾਹਿ ਲਾਗੇ। ਮਨਮੁਖ ਅੰਧਾ ਹੈ, ਮਨ ਦੇ ਪਿੱਛੇ ਤੁਰਦਾ ਹੈ ਤੇ ਦੂਸਰੇ ਪਿਆਰ ਦੇ ਵਿੱਚ ਲੱਗਾ ਹੈ। ਫਿਰ ਕਹਿੰਦੇ ਜੋ ਬੀਜੈ ਸੋਈ ਫਲ ਪਾਏ, ਸੁਪਨੈ ਸੁਖ ਨਾ ਪਾਵਣਿਆ। ਉਹ ਜੀਵਨ ਦੇ ਵਿੱਚ ਜੋ ਬੀਜਦਾ ਹੈ ਉਹ ਉਹਨੂੰ ਫਲ ਮਿਲ ਜਾਂਦਾ ਹੈ, ਤੇ ਪਰ ਗੁਰੂ ਸਾਹਿਬ ਕਹਿੰਦੇ ਉਹਨੂੰ ਸੁਪਨੇ ਵਿੱਚ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਆਪਣੀ ਕਿਰਪਾ ਕਰੇ ਸੋਈ ਜਨ ਪਾਏ, ਪਰ ਜਿਹਦੀ ਕਿਰਪਾ ਕਰਦਾ ਨਾ ਉਹੀ ਪਰਮੇਸ਼ਰ ਦੇ ਨਾਮ ਨੂੰ ਪ੍ਰਾਪਤ ਕਰਦਾ ਹੈ। ਗੁਰ ਕਾ ਸ਼ਬਦ ਮਨ ਵਸਾਏ, ਮੰਮੇ ਦੇ ਉੱਪਰ ਟਿੱਪੀ ਹੈ, ਨੰਨੇ ਨੂੰ ਸਿਹਾਰੀ, ਮਨ ਦੇ ਵਿੱਚ ਜਿਹੜਾ ਵਸਾਉਂਦਾ ਹੈ। ਅਨ ਦਿਨ ਸਦਾ ਰਹੈ ਭੈ ਅੰਦਰ, ਉਹ ਸਦਾ ਪ੍ਰਮਾਤਮਾ ਦੇ ਭੈ ਦੇ ਵਿੱਚ ਰਹਿੰਦਾ ਹੈ। ਭੈ ਮਾਰ ਦੁਨੀਆ ਦਾ ਡਰ ਖਤਮ ਕਰ ਲੈਂਦਾ ਹੈ। ਭਰਮ ਚੁਕਾਵਣਿਆ, ਅੰਦਰੋਂ ਭਰਮ ਖਤਮ ਕਰ ਲੈਂਦਾ। ਭਰਮ ਚੁਕਾਇਆ ਸਦਾ ਸੁਖ ਪਾਇਆ। ਜਿਨ੍ਹਾਂ ਨੇ ਆਪਣੇ ਭਰਮ ਨੂੰ ਖਤਮ ਕਰ, ਜਿਹੜਾ ਬੰਦਾ ਭਰਮੀ ਹੈ ਨਾ ਉਹ ਕਦੇ ਧਰਮੀ ਨਹੀਂ ਹੋ ਸਕਦਾ। ਜਿਹੜਾ ਭਰਮ ਕਰਦਾ ਉਹ ਧਰਮ ਕਰ ਹੀ ਨਹੀਂ ਸਕਦਾ। ਭਰਮ ਜਿਹੜਾ ਨਾ, ਭਰਮ ਦੇ ਦੋ ਪੁੱਤਰ ਹੈ ਤੇ ਇੱਕ ਉਹਦੀ ਧੀ ਆ। ਧੋਖਾ ਤੇ ਭਉ ਜਿਹੜਾ ਨਾ ਡਰ ਉਹਦੇ ਪੁੱਤਰ ਆ, ਤੇ ਭਟਕਣਾ ਜਿਹੜੀ ਉਹਦੀ ਧੀ ਹੈ। ਸਾਰੀ ਜ਼ਿੰਦਗੀ ਮਨੁੱਖ ਮਿਹਨਤ ਕਰਦਾ, ਫਿਰ ਕਹਿੰਦਾ ਮੈਂ ਧੋਖਾ ਖਾ ਗਿਆ, ਕਿਉਂਕਿ ਭਰਮ ਦੇ ਵਿੱਚ ਸੀ। ਸਾਰੀ ਜ਼ਿੰਦਗੀ ਡਰ ਦੇ ਵਿੱਚ ਨਿਕਲ ਜਾਂਦੀ ਹੈ ਕਿਉਂਕਿ ਭਰਮ ਦੇ ਵਿੱਚ ਹੈ। ਭਟਕਣਾ ਵਿੱਚ ਜੀਵਨ ਬਤੀਤ ਕਰ ਲੈਂਦਾ। ਹੁਣ ਭਰਮ ਵੀ ਇੰਨਾ ਹੈ ਕਿ ਰੱਬ ਹੈ ਹੀ ਨਹੀਂ, ਲੋਕਾਂ ਨੇ ਰੱਬ ਨਹੀਂ। ਰਵਿਦਾਸ ਜੀ ਕਹਿੰਦੇ ਨਾ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈ। ਜੋ ਅਸੀਂ ਮੰਨੀ ਬੈਠੇ ਹਾਂ ਉਹ ਨਹੀਂ ਹੈ।
ਉਹ ਨਹੀਂ ਦਿਖੇਗਾ, ਕਦੋਂ ਤੱਕ ਨਹੀਂ ਦਿਖੇਗਾ? ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ, ਤੇ ਜਦੋਂ ਮੈਂ ਖਤਮ ਹੋ ਗਈ ਅਬ ਤੂੰ ਹੀ ਮੈਂ ਨਾਹੀ। ਕਿੰਨੀ ਕੁ ਦੇਰ ਆਪਾਂ ਦੂਰ ਰਹਿ ਸਕਦੇ ਹਾਂ? ਅਨਲ ਅਗਮ ਜੈਸੇ ਲਹਿਰ ਮੈਂ ਓਦਦ ਜਲ ਕੇਵਲ ਜਲ ਮਾਹੀ। ਲਹਿਰਾਂ ਉੱਠਦੀਆਂ, ਪਾਣੀ ਹੈ ਤਾਂ ਪਾਣੀ ਦੇ ਵਿੱਚ ਕਿੰਨੀ ਕੁ ਦੇਰ ਹੰਕਾਰ ਕਰਾਂਗੇ, ਕਿੰਨੀ ਕੁ ਦੇਰ ਦੂਰ ਰਵਾਂਗੇ? ਇੱਕ ਦਿਨ ਉਹਦੇ ਵਿੱਚ ਆਉਣਾ ਪਏਗਾ। ਭਰਮ ਹੈ ਵੀ ਉਹ ਅਲੱਗ ਚੀਜ਼ ਹੈ, ਅਸੀਂ ਅਲੱਗ ਹਾਂ। ਇਹ ਭਰਮ ਗੁਰੂ ਨੇ ਦੂਰ ਕੀਤਾ, ਉਹ ਸਾਰਿਆਂ ਦੇ ਵਿੱਚ ਵਸਦਾ ਹੈ। ਬਹੁਤ ਤਰ੍ਹਾਂ ਦੇ ਲੋਕੀ ਭਰਮ ਜਿਹੜੇ ਆ ਜੀਵਨ ਦੇ ਵਿੱਚ ਪਾਲ ਕੇ ਰੱਖਦੇ ਆ। ਭਰਮ ਦੇ ਕਰਕੇ ਹੀ ਅੱਜ ਇਹ ਝੂਠ ਦੀਆਂ ਦੁਕਾਨਾਂ ਚੱਲਦੀਆਂ ਪਈਆਂ। ਲੋਕੀ ਲਓ ਜੀ ਇੰਨੇ ਦਿਨ ਤੁਸੀਂ ਪੰਜ ਪੂਰਨਮਾਸੀਆਂ ਤੇ ਨਹਾਓ, ਉੱਥੇ ਚਲੇ ਜਾਓ, ਮੱਸਿਆ ਤੇ ਉੱਥੇ ਚਲੇ ਜਾਓ, ਆਹ ਕਰ ਲਓ, ਫਲਾਨਾ ਕਰ ਲਓ, ਆਹ ਸ਼ਬਦ ਪੜ੍ਹਿਆ ਕਰੋ। ਬਹੁਤ ਕੁਝ ਲੋਕਾਂ ਨੂੰ ਭਰਮ ਦਾ ਸ਼ਿਕਾਰ ਕੀਤਾ ਜਾਂਦਾ ਹੈ। ਤੇ ਭਰਮ ਇਹ ਹੁੰਦਾ ਜਿਹੜਾ ਉਹਨੂੰ ਭਰਮ ਹੈ ਵੀ ਆਹ ਮੈਂ ਕਰ ਲਿਆ ਤੇ ਮੈਨੂੰ ਹੁਣ ਲੋੜ ਕੋਈ ਨਹੀਂ ਹੈ। ਇੱਕ ਨਾ ਉਹ ਤੁਸੀਂ ਕਹਾਣੀ ਸੁਣੀ ਹੋਣੀ ਆ, ਤੇ ਇੱਕ ਮਾਤਾ ਨੂੰ ਬੜਾ ਭਰਮ ਸੀ। ਉਹ ਫਿਰ ਕਰਦੀ ਕੀ ਸੀ, ਸਾਰੀ ਦਿਹਾੜੀ ਨਾ ਘਰਾਂ ਵਿੱਚ ਜਾ ਕੇ ਨਿੰਦਾ ਚੁਗਲੀ, ਲੋਕਾਂ ਨੂੰ ਲੜਾਈ ਜਾਣਾ ਆਪਸ ਵਿੱਚ, ਸਾਰੇ ਪਿੰਡ ਨੂੰ ਲੜਾ ਦਿੱਤਾ। ਲੋਕਾਂ ਨੇ ਆਖਿਆ ਵੀ ਇਹ ਪਵਾੜੇ ਦੀ ਜੜ੍ਹ ਹੈ, ਇਹ ਝਗੜੇ ਹੀ ਕਰਾਉਂਦੀ ਹੈ ਤੇ ਇਹਨੂੰ ਰਵਾਨਾ ਕਰੋ ਇੱਥੋਂ ਪਿੰਡ ਦੇ ਵਿੱਚ। ਉਹ ਸਾਰੇ ਨੇ ਹੱਥ ਜੋੜੇ, ਮਾਤਾ ਤੂੰ ਇੱਥੋਂ ਪਿੰਡ ਤੋਂ ਬਾਹਰ ਚਲੇ ਜਾ। ਉਹ ਕਹਿਣ ਲੱਗੀ ਮੈਨੂੰ ਕੱਢਣ ਤਾਂ ਲੱਗੇ ਤੁਸੀਂ, ਉਹਨੂੰ ਭਰਮ ਸੀ, ਪਰ ਸਿਰ ਦਾ ਸੂਰਜ ਨਹੀਂ ਚੜ੍ਹਨਾ ਕੱਲ੍ਹ ਦਾ। ਉਹ ਕਹਿੰਦਾ ਮਾਤਾ ਕਿਉਂ? ਕਿਉਂਕਿ ਉਹਨੂੰ ਭਰਮ ਸੀ ਕਿ ਮੇਰਾ ਮੁਰਗਾ ਬੋਲਦਾ ਤੇ ਤਾਂ ਸੂਰਜ ਚੜ੍ਹਦਾ। ਤੇ ਉਹ ਚਲੇ ਤਾਂ ਗਈ। ਉਹਨੇ ਰਾਤੀ ਕੀ ਕੀਤਾ, ਮੁਰਗੇ ਦਾ ਮੂੰਹ ਚੰਗੀ ਤਰ੍ਹਾਂ ਰੱਸੀ ਦੇ ਨਾਲ ਬੰਨ੍ਹ ਦਿੱਤਾ, ਨਾ ਮੁਰਗੇ ਨੇ ਬੋਲਣਾ ਤੇ ਨਾ ਸੂਰਜ ਚੜ੍ਹਨਾ ਹੈ। ਸੂਰਜ ਵੀ ਚੜ੍ਹ ਗਿਆ। ਜਦੋਂ ਸੂਰਜ ਚੜ੍ਹ ਗਿਆ, ਲੋਕ ਇਕੱਠੇ ਹੋ ਗਏ, ਮਾਤਾ ਹੁਣ? ਤੇ ਅੰਦਰ ਜਾ ਕੇ ਦੇਖਿਆ ਤੇ ਮੁਰਗਾ ਮਰਿਆ ਪਿਆ ਸੀ, ਉਹ ਸਾਹ ਘੁੱਟ ਗਿਆ ਵਿਚਾਰੇ ਦਾ, ਰੱਸੀ ਬੰਨ੍ਹੀ ਹੋਈ ਸੀ ਮੂੰਹ ਤੇ। ਤੇ ਇਹ ਭਰਮ ਹੁੰਦਾ, ਬਹੁਤ ਲੋਕੀ ਭਰਮ ਪਾਲੀ ਫਿਰਦੇ ਆ ਵੀ ਅਸੀਂ ਨਹੀਂ ਹੋਵਾਂਗੇ ਤਾਂ ਪਤਾ ਨਹੀਂ ਕੀ ਹੋਣਾ ਹੈ। ਘਰ ਹੁੰਦਾ ਨਾ, ਮਾਂ ਪਿਓ ਨੂੰ ਕਿਸੇ ਵੇਲੇ ਹੰਕਾਰ ਹੋ ਜਾਵੇ, ਮੈਂ ਨਾ ਹੋਵਾਂ ਤਾਂ ਬੱਚੇ ਕਿੱਦਾਂ ਪਲਣਗੇ। ਤੇ ਕਈ ਤਰ੍ਹਾਂ ਦਾ ਭਰਮ ਹੈ। ਸਤਿਗੁਰੂ ਕਹਿੰਦੇ ਜਦੋਂ ਉਹਦੀ ਸ਼ਰਨ ਵਿੱਚ ਆਓਗੇ ਨਾ, ਸਾਰੇ ਭਰਮ ਉਹ ਖਤਮ ਕਰ ਦੇਗਾ। ਭਰਮ ਚੁਕਾਇਆ ਸਦਾ ਸੁਖ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ ਫਿਰ ਆਤਮਿਕ ਦਰਜਾ ਪ੍ਰਾਪਤ ਕਰ। ਆ ਭਰਮ ਹੀ ਹੋ ਰਿਹਾ ਨਾ ਸਾਡੇ ਵਿੱਚ, ਕੀ ਹੋ ਰਿਹਾ ਆ? ਨਵੇਂ ਨਵੇਂ ਸ਼ੋਸ਼ੇ ਜਿਹੜੇ ਸਾਡੀ ਕੌਮ ਦੇ ਵਿੱਚ ਪੈਦਾ ਕੀਤੇ ਜਾਂਦੇ। ਕੋਈ ਚੁਪਹਿਰਾ ਲੈ ਕੇ ਆ ਗਿਆ, ਕੋਈ ਦੁਪਹਿਰਾ ਲੈ ਕੇ ਆ ਗਿਆ, ਕੋਈ ਸ਼ਾਮ ਲੈ ਕੇ ਆ ਗਿਆ। ਫਿਰ ਬਾਬਾ ਦੀਪ ਸਿੰਘ ਦੀ ਫੋਟੋ ਦੇ ਅੱਗੇ ਜੋਤ ਜਗਾਓ। ਕੱਲ੍ਹ ਗੱਲ ਕਰ ਰਹੇ ਸੀ, ਭਾਈ ਸਾਹਿਬ ਜੀ ਬੈਠੇ ਆ, ਵੀ ਹੁਣ ਈਸਾਈ ਜਿਹੜੇ ਆ ਉਹ ਕੈਂਡਲ ਜਲਾਉਂਦੇ ਆ, ਮੁਸਲਮਾਨ ਚਿਰਾਗ ਜਲਾਉਂਦੇ ਆ, ਤੇ ਅਸੀਂ ਫਿਰ ਨਿਰਾਲੇ ਕਾਹਦੇ ਹੋ ਗਏ? ਅਸੀਂ ਕਾਹਦੇ, ਅਸੀਂ ਵੀ ਜੋਤਾਂ ਜਗਾਉਣੀਆਂ ਤੇ ਫਿਰ ਸਾਡਾ ਵੀ, ਅਸੀਂ ਵੀ ਵੱਖਰੇ ਥੋੜ੍ਹੇ ਆ। ਸਤਿਗੁਰਾਂ ਨੇ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਸਤਿਗੁਰ ਨੇ ਤਾਂ ਇਸ ਜੋਤ ਨਾਲ ਜੋੜਿਆ ਸੀ ਵੀ ਆਪਣੀ ਜੋਤ ਉਸ ਪਰਮ ਜੋਤ ਦੇ ਵਿੱਚ ਮਿਲ ਜਾਏ। ਅੱਧ ਘਿਓ ਸਾੜ ਸਾੜ ਕੇ ਪਤਾ ਨਹੀਂ ਕੀ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ। ਤੇ ਸਤਿਗੁਰੂ ਮਹਾਰਾਜ ਕਹੇ ਭਰਮ ਹੈ ਨਾ ਇੱਕ, ਪਤਾ ਨਹੀਂ ਕੀ ਮਿਲ ਜਾਏਗਾ, ਤੇ ਇਹ ਕਰਨ ਦੇ ਨਾਲ ਪਤਾ ਨਹੀਂ ਕੀ ਪ੍ਰਾਪਤੀ ਹੋਏਗੀ। ਸਤਿਗੁਰੂ ਕਹੇ ਰੋਜ਼ ਬਾਣੀ ਪੜ੍ਹੋ, ਨਿਤਨੇਮ ਰੋਜ਼ ਕਰੋ, ਬਾਣੀ ਰੋਜ਼ ਪੜ੍ਹੋ, ਸਹਿਜ ਪਾਠ ਰੋਜ਼ ਕਰੋ, ਤੇ ਭਟਕਣਾ ਦੇ ਵਿੱਚ ਨਾ ਭਰਮ ਦੇ ਵਿੱਚ ਪਾ ਦਿੱਤਾ। ਭਰਮ ਚੁਕਾਇਆ ਸਦਾ ਸੁਖ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਅੰਤਰ ਨਿਰਮਲ, ਅੰਦਰ ਪਵਿੱਤਰ ਹੋ ਜਾਏਗਾ। ਕਦੋਂ? ਨਿਰਮਲ ਬਾਣੀ, ਪਵਿੱਤਰ ਬਾਣੀ ਨਾਲ ਜੁੜੋਗੇ। ਹਰ ਗੁਣ ਸਹਿਜੇ ਗਾਵਣਿਆ, ਸਿਮਰਤ ਸਾਸਤ ਵੇਦ ਬਖਾਣੇ। ਗ੍ਰੰਥ ਭਾਵੇਂ ਸਾਰੇ ਉਪਦੇਸ਼ ਕਰਦੇ ਆ, ਪਰ ਕਹਿੰਦੇ ਭਰਮੇ ਭੂਲਾ ਤਤ ਨਾ ਜਾਣੇ, ਬਿਨ ਸਤਿਗੁਰ ਸੇਵੇ ਸੁਖ ਨਾ ਪਾਏ, ਦੁੱਖੋ ਦੁੱਖ ਕਮਾਵਣਿਆ, ਆਪ ਕਰੇ ਕਿਸ ਆਖੇ ਕੋਈ। ਹੁਣ ਰੱਬ ਨੂੰ ਥੋੜ੍ਹੇ ਕਹਿ ਸਕਦੇ ਹਾਂ ਰੱਬ ਭੁੱਲ ਗਿਆ ਸੀ। ਆਪਾਂ ਇਹੀ ਕਹਿੰਦੇ ਹਾਂ ਨਾ, ਰੱਬ ਨੂੰ ਪਤਾ ਨਹੀਂ ਸਾਡੇ ਵੱਲ ਤਾਂ ਦੇਖਦਾ ਹੀ ਨਹੀਂ ਹੈ। ਜਦੋਂ ਮਿਲਦਾ ਤਾਂ ਕਹਿੰਦਾ ਮੈਂ ਕੀਤਾ, ਮੇਰੀ ਮਿਹਨਤ ਹੈ। ਜਦੋਂ ਕੁਛ ਨਹੀਂ ਪ੍ਰਾਪਤ ਹੋਇਆ, ਰੱਬ ਨੂੰ ਪਤਾ ਨਹੀਂ ਸਾਡੇ, ਅਸੀਂ ਕਿਹੜਾ ਰੱਬ ਦੇ ਮਾਂਹ ਮਾਰੇ। ਇੱਦਾਂ ਦੀਆਂ ਕਹਾਵਤਾਂ ਜਿਹੀਆਂ ਲੋਕਾਂ ਨੇ ਪੈਦਾ ਕਰ ਲਈਆਂ ਵੀ ਅਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਆ। ਤੇ ਇਹ ਅਸੀਂ ਸੋਚਦੇ ਕਿ ਮੈਂ ਕੀ ਕਰ ਰਿਹਾ, ਮੈਂ ਕੀ ਬੀਜ ਰਿਹਾ ਹਾਂ। ਤੇ ਸਤਿਗੁਰੂ ਕਹਿੰਦੇ ਉਹ ਭੁੱਲਾ ਨਹੀਂ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਕਹਿੰਦੇ ਉਹਨੂੰ ਤਾਂ ਕਹੀਏ ਉਹ ਭੁੱਲਾ ਹੋਵੇ, ਉਹ ਭੁੱਲਦਾ ਹੀ ਨਹੀਂ ਕਦੇ। ਜੇ ਭੁੱਲ ਜਾਏ ਨਾ ਤਾਂ ਸਾਡਾ ਕਿੱਥੇ ਜੀਵਨ ਰਹੇਗਾ। ਉਹ ਸਾਰਿਆਂ ਨੂੰ ਯਾਦ ਕਰਦਾ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ, ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਂਦਾ। ਕਿੱਡੀ ਵੱਡੀ ਸ੍ਰਿਸ਼ਟੀ ਹੈ, ਉਹਨੂੰ ਯਾਦ ਹੈ ਨਾ, ਉਹਨੇ ਪੈਦਾ ਕੀਤਾ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਉਹ ਕਿਤੇ ਭੁੱਲ ਜਾਂਦਾ, ਉਹਨੂੰ ਯਾਦ ਕਰਾਉਣਾ ਪੈਣਾ। ਉਹ ਤਾਂ ਸਭ ਕੁਝ ਜਾਣਦਾ। ਇੱਕ ਪਾਸੇ ਕਹਿੰਦੇ ਬਿਨ ਬੋਲਿਆਂ ਸਭ ਕੁਝ ਜਾਣਦਾ। ਇੱਕ ਕਰਮ ਹੁੰਦਾ ਸਾਡਾ, ਇੱਕ ਜੀਵਨ ਹੈ, ਠੀਕ ਹੈ। ਅਰਦਾਸ ਅਸੀਂ ਸਤਿਗੁਰੂ ਦੇ ਚਰਨਾਂ ਵਿੱਚ ਕਰਨੀ ਹੈ, ਮੰਗਣਾ ਵੀ ਗੁਰੂ ਦੇ ਕੋਲੋਂ ਹੈ। ਇਹ ਨਹੀਂ ਕਿ ਸਾਰੀ ਕੋਈ ਜ਼ਿੰਦਗੀ ਮੰਗਣਾ ਹੀ ਹੈ। ਹੁਣ ਅਰਦਾਸ ਇਸ ਕਿਸੇ ਵੇਲੇ ਇੱਦਾਂ ਮਨ ਵਿੱਚ ਆਉਂਦਾ ਹੈ, ਇੱਦਾਂ ਭਾਵਨਾ ਸੋਚ ਆਉਂਦੀ ਹੈ ਕਿ ਸ਼ਾਇਦ ਅਰਦਾਸ ਦਾ ਮਤਲਬ ਹੀ ਮੰਗਣਾ ਹੁੰਦਾ।
ਅਸੀਂ ਇਹ ਚੀਜ਼ ਬਣ ਗਈ, ਅਰਦਾਸ ਦਾ ਭਾਵ ਹੀ ਮੰਗਣਾ, ਮੰਗਣਾ ਨਹੀਂ। ਸਾਡਾ ਇਤਿਹਾਸ ਹੈ 550 ਸਾਲ ਦਾ, ਜੋ 3.5 ਮਿੰਟ ਦੇ ਵਿੱਚ ਅਸੀਂ ਰਿਪੀਟ ਕਰਦੇ ਹਾਂ। ਤੇ ਕਦੇ ਸੋਚਿਆ ਉਹਨਾਂ ਦਾ ਜੀਵਨ ਕੀ ਸੀ? ਉਹਨਾਂ ਨੇ ਕੁਝ ਮੰਗਿਆ? ਉਹਨਾਂ ਨੂੰ ਵੀ ਜੀਵਨ ਚਾਹੀਦਾ ਸੀ ਨਾ, ਜਿਨ੍ਹਾਂ ਨੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਪਰ ਕੀ ਮੰਗਿਆ ਕਿ ਸਤਿਗੁਰੂ ਮਹਾਰਾਜ ਤੇਰੀ ਸਿੱਖੀ ਮਿਲ ਜਾਏ, ਤੇਰੀ ਰਹਿਮਤ ਹੋ ਜਾਏ, ਤੂੰ ਮਿਲ ਗਿਆ ਤਾਂ ਸਭ ਕੁਝ ਪ੍ਰਾਪਤ ਹੋ ਜਾਏ। ਤੇ ਫਿਰ ਕਹਿੰਦੇ ਰੱਬ ਭੁੱਲ ਗਿਆ, ਪਰ ਸਾਡੇ ਵੱਲ ਦੇਖਦਾ ਹੀ ਨਹੀਂ, ਸਾਡੇ ਵੱਲ ਉਹਦੀ ਕਿਰਪਾ ਹੀ ਨਹੀਂ ਹੈ। ਕਹਿੰਦੇ ਆਪ ਕਰੇ ਕਿਸ ਆਖੇ ਕੋਈ, ਆਖਣ ਜਾਈਏ ਜੇ ਭੂਲਾ ਹੋਈ। ਤਾਂ ਆਖੀਏ ਨਾ ਜੇ ਉਹ ਭੁੱਲਿਆ ਹੋਇਆ। ਨਾਨਕ ਆਪੇ ਕਰੇ ਕਰਾਏ, ਉਹ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਉਹਦੇ ਕੋਲ ਹੈ। ਨਾਮੇ ਨਾਮ ਸਮਾਵਣਿਆ, ਉਹਦੇ ਨਾਮ ਵਿੱਚ ਜੁੜ ਕੇ ਹੀ ਉਹਦੇ ਵਿੱਚ ਲੀਨਤਾ ਹੋ ਸਕਦੀ ਆ। ਤੇ ਜਿਹੜੇ ਉਹਦੇ ਵਿੱਚ ਲੀਨ ਹੋ ਜਾਂਦੇ ਆ, ਜਿਹੜੇ ਉਹਦੇ ਸ਼ਬਦ ਵਿੱਚ ਜੁੜਦੇ ਆ, ਸ਼ਬਦ ਨੂੰ ਮਨ ਦੇ ਵਿੱਚ ਵਸਾਉਂਦੇ ਆ, ਸਭ ਕਹਿੰਦੇ ਹਉ ਵਾਰੀ ਜਿਉ ਵਾਰੀ ਗੁਰ ਚਰਨੀ ਚਿੱਤ ਲਾਵਣਿਆ। ਕਈ ਵੇਲੇ ਆਪਾਂ ਕਹਿੰਦੇ ਅੱਜ ਸ਼ਬਦ ਬਹੁਤ ਅੱਛਾ ਲੱਗਾ, ਸ਼ਬਦ ਸਾਰੇ ਅੱਛੇ ਆ, ਸਾਰੇ ਚੰਗੇ ਆ, ਬਾਣੀ ਸਾਰੀ ਚੰਗੀ ਆ, ਕੋਈ ਬੱਚਾ ਸ਼ਬਦ ਪੜ੍ਹੇ ਤਾਂ ਵੀ ਚੰਗਾ, ਕਿਉਂਕਿ ਸਾਨੂੰ ਉਹਦੇ ਭਾਵ ਦਾ ਜਦੋਂ ਪਤਾ ਲੱਗਿਆ, ਜਦੋਂ ਸ਼ਬਦ ਵਿੱਚ ਮਨ ਜੋੜਾਂਗੇ ਵੀ ਇਹ ਸ਼ਬਦ ਕੀ ਸਾਨੂੰ ਸਿੱਖਿਆ ਦੇ ਰਿਹਾ, ਕੀ ਇਹਦੇ ਵਿੱਚ ਉਪਦੇਸ਼ ਆ ਗੁਰੂ ਸਾਹਿਬ ਮਹਾਰਾਜ ਦਾ, ਤੇ ਆਪਣੇ ਆਪ ਹੀ ਚਿੱਤ ਲੱਗੇਗਾ। ਤੇ ਗੁਰੂ ਸਾਹਿਬ ਕਹਿੰਦੇ ਹਉ ਵਾਰੀ ਜਿਉ ਵਾਰੀ ਗੁਰ ਚਰਨੀ ਚਿਤ ਲਾਵਣਿਆ, ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਲ ਚੁਕਾਵਣਿਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।